ਸਵਾਗਤ ਹੈ ਬਣੇ ਹੋਏ Harf Punjab TV ਦੇ ਨਾਲ, ਮੈਂ ਤਰਨਦੀਪ ਸਿੰਘ। ਵੱਡੀ ਖਬਰ, ਹਾਈ ਕਮਾਨ ਦੇ ਨਾਲ ਪੰਜਾਬ ਕਾਂਗਰਸ ਦੀ ਅੱਜ ਚਾਰ ਵਜੇ ਮੀਟਿੰਗ ਹੈ। ਜੀ ਹਾਂ, ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵੇ ਹੁਣੀ ਔਰ ਤਮਾਮ ਕਾਫੀ ਜਿਹੜੇ ਨਾਮਵਰ ਲੀਡਰ ਨੇ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਲੀਡਰ ਹਾਈ ਕਮਾਨ ਦੇ ਨਾਲ ਦਿੱਲੀ ਦੇ ਵਿੱਚ ਅੱਜ ਮੁਲਾਕਾਤ ਕਰਨਗੇ। Punjab ਦੇ ਵਿੱਚ ਕਾਂਗਰਸ ਦੋ ਫਾੜ ਹੋ ਚੁੱਕੀ ਹੈ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦਾ ਧੜਾ ਹੋ ਚੁੱਕਿਆ, ਇੱਕ ਪਾਸੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਦਾ। ਇਹਨਾਂ ਦੋਨਾਂ ਧੜਿਆਂ ਦੀ ਇੱਕ ਦੂਜੇ ਨੂੰ ਬਿਆਨਬਾਜ਼ੀ ਜਿਹੜੀ ਚੱਲ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਲਗਾਤਾਰ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਅਲੱਗ ਤਰ੍ਹਾਂ ਦੀ ਜਿਹੜੀਆਂ ਰੈਲੀਆਂ ਕਰ ਰਹੇ ਨੇ ਔਰ ਨਵਜੀਤ ਜਿਹੜਾ ਨਵਜੋਤ ਸਿੰਘ ਸਿੱਧੂ ਕਰਕੇ ਹੀ ਸਾਡੀ ਅਠੱਤਰ ਤੋਂ ਅਠਾਰਾਂ ਤੇ ਜਿਹੜੀਆਂ Punjab ਵਿੱਚ ਸੀਟਾਂ ਆਈਆਂ ਨੇ। ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ Punjab ਦੇ ਵਿੱਚ ਲੋਕਾਂ ਦੇ ਨਾਲ ਵਿਚਰ ਨਹੀਂ ਰਹੇ ਸੀ ਤੇ ਲੋਕਾਂ ਦੇ ਨਾਲ ਜਿਹੜਾ ਵਿਤਕਰਾ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੀ ਹਾਰ ਹੋਈ ਹੈ। ਇਹਨਾਂ ਦਾ ਜਿਹੜਾ ਇਹਨਾਂ ਦੀ ਜਿਹੜੀ ਸੋਚ ਹੈ ਉਹਨੂੰ ਵੀ ਨਵਜੋਤ ਸਿੰਘ ਸਿੱਧੂ ਨੇ ਕਈ ਸਵਾਲ ਖੜੇ ਕੀਤੇ ਸੀ, ਜਿਸ ਨੂੰ ਲੈ ਕੇ ਹੁਣ ਦੋਹਾਂ ਦੇ ਵਿੱਚ ਜਿਹੜੀ ਤਲਖੀ ਵੱਧਦੀ ਜਾ ਰਹੀ ਸੀ। ਹਾਲਾਂਕਿ ਰਾਜਾ ਵੜਿੰਗ ਦਾ ਬਿਆਨ ਆਇਆ ਸੀ ਕਿ ਜਿਹੜੇ ਆਪਸ ਦੇ ਵਿੱਚ ਭਾਈਚਾਰਕ ਸਾਡੀ ਸਾਂਝ ਹੈ, ਪਰਿਵਾਰ ਵਿੱਚ ਝਗੜੇ ਹੁੰਦੇ ਹੀ ਰਹਿੰਦੇ ਨੇ, ਪਰ ਅਸੀਂ ਇਕੱਠੇ ਹਾਂ। ਇਸ ਤੇ ਵੀ ਬਿਆਨ ਆ ਚੁੱਕਿਆ ਸੀ ਰਾਜਾ ਵੜਿੰਗ ਦਾ। ਪਰ ਹੁਣ ਹਾਈ ਕਮਾਨ ਨੇ ਮੀਟਿੰਗ ਸੱਦੀ ਹੈ। ਮੀਟਿੰਗ ਦੇ ਵਿੱਚ ਤਿੰਨੇ ਮੇਨ ਲੀਡਰਾਂ ਨੂੰ ਪੁੱਛਿਆ ਜਾਵੇਗਾ ਕੀ ਦਿੱਕਤਾਂ ਨੇ, ਕੀ ਰੌਲਾ ਹੈ, ਕਿਸ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਤਮਾਮ ਜਿਹੜੀਆਂ ਗੱਲਾਂ ਬਾਤਾਂ ਰੱਖੀਆਂ ਜਾਣਗੀਆਂ। ਨਵਜੋਤ ਸਿੰਘ ਸਿੱਧੂ ਆਪਣਾ ਪੱਖ ਰੱਖਣਗੇ, ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਆਪਣਾ ਪੱਖ ਰੱਖਣਗੇ। ਇਥੋਂ ਤੱਕ ਕਿ ਰਾਜਾ ਵੜਿੰਗ ਤੇ ਨਵਜੋਤ ਸਿੰਘ ਸਿੱਧੂ ਨੂੰ ਇਹ ਕਹਿ ਦਿੱਤਾ ਸੀ, ਪ੍ਰਤਾਪ ਸਿੰਘ ਬਾਜਵਾ ਨੇ, ਮਾਫ ਕਰਨਾ, ਪ੍ਰਤਾਪ ਸਿੰਘ ਬਾਜਵਾ ਨੇ ਇਹ ਕਹਿ ਦਿੱਤਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਵੇ, ਇਸ ਨੂੰ ਬਾਹਰਲਾ ਜਿਹੜਾ ਰਸਤਾ ਦਿਖਾ ਦਿੱਤਾ ਜਾਵੇ, ਇਸ ਨੂੰ ਬੋਲਣ ਦਾ ਤਰੀਕਾ ਨਹੀਂ ਹੈਗਾ, ਇਹ ਲੋਕਾਂ ਦੇ ਨਾਲ ਚੰਗੀ ਤਰ੍ਹਾਂ ਨਹੀਂ ਪੇਸ਼ ਆ ਰਿਹਾ, ਆਪਦੀਆਂ ਅਲੱਗ ਰੈਲੀਆਂ ਕਰ ਰਿਹਾ ਹੈ ਔਰ ਜਿਹੜੀ ਤਮਾਮ ਕਾਂਗਰਸ ਦੀ ਜਿਹੜੀ ਯੂਥ ਕਾਂਗਰਸ ਦੀ ਲੀਡਰਸ਼ਿਪ ਆ ਉਸ ਨੂੰ ਤੋੜ ਰਿਹਾ ਹੈ ਤੇ ਲੋਕਾਂ ਨੂੰ ਵੀ ਇਹ ਜੋੜ ਨਹੀਂ ਰਿਹਾ, ਕਾਂਗਰਸ ਪਾਰਟੀ ਦੇ ਨਾਲ ਤੋੜ ਰਿਹਾ। ਪਰ ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਆਪਣਾ ਪੱਖ ਰੱਖਿਆ ਸੀ, ਪ੍ਰਿਯੰਕਾ ਗਾਂਧੀ ਨੂੰ ਜਿਹੜਾ ਆਪਣੇ ਵੱਲੋਂ ਉਹਨਾਂ ਨੇ ਪੱਖ ਰੱਖਿਆ ਸੀ ਕਿ ਮੈਂ ਲੋਕਾਂ ਨੂੰ ਜੋੜ ਰਿਹਾ, ਪਰ ਇਹ ਜੋੜਨ ਨਹੀਂ ਦੇ ਰਹੇ, ਨਾ ਹੀ ਮੈਨੂੰ ਆਪਣੇ ਸੱਦਾ ਪੱਤਰ ਦੇ ਰਹੇ ਨੇ, ਮੀਟਿੰਗਾਂ ਦੇ ਵਿੱਚ ਬੁਲਾਉਂਦੇ ਨੇ, ਨਾ ਹੀ ਰੈਲੀਆਂ ਦੇ ਵਿੱਚ ਮੈਨੂੰ ਸੱਦਾ ਪੱਤਰ ਦਿੰਦੇ ਨੇ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਕਿਤੇ ਨਾ ਕਿਤੇ ਨਾਰਾਜ਼ ਜਿਹੜੇ ਨਜ਼ਰ ਆ ਰਹੇ ਸੀ। ਤਾਂ ਉੱਥੇ ਹੀ ਹੁਣ ਇਹ ਜਿਹੜੀ ਜਿਹੜੀ ਕਾਫੀ ਜਿਹੜੀ ਦੋਹਾਂ ਦੀ ਜਿਹੜੀ ਝਗੜੇ ਦੀ ਗੱਲ ਕਹਿ ਦਈਏ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਨਵਜੋਤ ਸਿੰਘ ਸਿੱਧੂ ਦਾ ਕਾਫੀ ਹੁਣ ਤਲਖੀ ਵੱਧਦੀ ਜਾ ਰਹੀ ਹੈ। ਹਾਈ ਕਮਾਨ ਤੱਕ ਜਿਹੜੀ ਇਹ ਗੱਲ ਪਹੁੰਚ ਚੁੱਕੀ ਹੈ। ਚਾਰ ਵਜੇ ਮੀਟਿੰਗ ਹੋਵੇਗੀ। ਕਿਹੜੇ ਮੁੱਖ ਮੁੱਦੇ ਹੋ ਸਕਦੇ ਨੇ? ਇੱਕ ਤਾਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ, ਜਿਹੜਾ ਇੰਡੀਆ ਗੱਠਜੋੜ ਦੀ ਗੱਲ ਹੋਵੇਗੀ, ਜਿਸ ਤੇ ਨਵਜੋਤ ਸਿੰਘ ਸਿੱਧੂ ਨੇ ਤਾਂ ਸਪਸ਼ਟ ਆਪਣਾ ਕਹਿ ਦਿੱਤਾ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਤੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਹੁਣਾਂ ਨੇ ਇਤਰਾਜ਼ ਜ਼ਾਹਰ ਕੀਤਾ ਸੀ ਕਿ ਸਾਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਅਸੀਂ ਕੀ ਮੂੰਹ ਦੇਖ ਕੇ ਲੋਕਾਂ ਮੂੰਹ ਦਿਖਾ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਤਾਪ ਸਿੰਘ ਬਾਜਵਾ ਔਰ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਜਿਹੜੇ ਸੀਐਮ ਨੇ, ਉਹਨਾਂ ਦਾ ਵੀ ਬਿਆਨ ਆਇਆ ਸੀ ਕਿ ਅਸੀਂ ਨਹੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਾਂਗੇ। ਤਾਂ ਉੱਥੇ ਹੀ ਅੱਜ ਜਿਹੜੀ ਗੱਠਜੋੜ ਦੀ ਗੱਲ ਹੋਵੇਗੀ, ਸੀਟ ਸ਼ੇਅਰਿੰਗ ਦੀ ਗੱਲ ਹੋਵੇਗੀ ਤੇ ਜਿਹੜਾ ਮੁੱਖ ਮੁੱਦਾ ਹੈ, ਮੁੱਖ ਮੁੱਦਾ ਹੈ ਪੰਜਾਬ ਕਾਂਗਰਸ ਦੇ ਜਿਹੜੇ ਤਮਾਮ ਲੀਡਰਾਂ ਦੀ ਤਲਖੀ ਹੈ, ਇੱਕ ਦੂਜੇ ਨਾਲ ਝਗੜੇ ਨੇ, ਇੱਕ ਦੂਜੇ ਨਾਲ ਜਿਹੜੀ ਇਹਨਾਂ ਦੀ ਸਾਂਝ ਨਹੀਂ ਹੈ, ਜਿਸ ਨੂੰ ਸਾਂਝ ਘਟਦੀ ਜਾ ਰਹੀ, ਇਸ ਲੈ ਕੇ ਜਿਸ ਨੂੰ ਲੈ ਕੇ ਉਹ ਵੀ ਚਰਚਾ ਹੋਵੇਗੀ। ਤੇ ਇਸ ਮੀਟਿੰਗ ਦੇ ਵਿੱਚ ਖੜਗੇ, ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੇ ਤਮਾਮ ਕਾਂਗਰਸ ਲੀਡਰ ਦੇ ਜਿਹੜੇ ਉੱਚ ਅਧਿਕਾਰੀ ਔਰ ਉੱਚੇ ਜਿਹੜੇ ਨੇਤਾ ਨੇ, ਆਗੂ ਨੇ, ਉਹ ਵੀ ਮੁਲਾਕਾਤ ਕਰਨਗੇ। ਇਹਨਾਂ ਦੀ ਜਿਹੜੀ ਗੱਲਬਾਤ ਹੋਵੇਗੀ, ਤਮਾਮ ਜਿਹੜੀਆਂ ਗੱਲਾਂ ਬਾਤਾਂ ਇੱਕ ਗੱਠਜੋੜ ਇੰਡੀਆ ਗੱਠਜੋੜ ਤੇ ਹੋਵੇਗੀ, ਦੂਸਰੀ ਆਮ ਆਦਮੀ ਪਾਰਟੀ ਦੇ ਨਾਲ ਸੀਟ ਸ਼ੇਅਰਿੰਗ ਦੀ ਗੱਲ ਹੋ ਸਕਦੀ ਹੈ, ਚੌਵੀ ਦੇ ਇਲੈਕਸ਼ਨ ਦੀ ਗੱਲ ਹੋ ਸਕਦੀ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਇਹਨਾਂ ਦਾ ਗੱਠਜੋੜ ਆ, ਜਿਸ ਨੂੰ ਲੈ ਕੇ ਜਿਹੜੀ ਤਲਖੀਆਂ ਨੇ, ਇੱਕ ਦੂਜੇ ਨਾਲ ਨਾਰਾਜ਼ਗੀ ਹੈ, ਉਹ ਵੀ ਜਿਹੜਾ ਸਪਸ਼ਟੀਕਰਨ ਹੋ ਸਕਦਾ ਹੈ। ਪਰ ਮੁੱਖ ਹੈ ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵੇ ਦਾ ਜਿਹੜਾ ਝਗੜਾ ਹੈ, ਤਲਖੀ ਵੱਧ ਰਹੀ ਹੈ, ਉਸ ਤੇ ਵੀ ਹੋ ਸਕਦਾ ਇਹਨਾਂ ਦੀ ਕਲਾਸ ਲੱਗ ਸਕਦੀ ਹੈ। ਸਵਾਗਤ ਹੈ ਬਣੇ ਹੋਏ Harf Punjab TV ਦੇ ਨਾਲ ਮੈਂ ਤਰਨਦੀਪ ਸਿੰਘ। ਵੱਡੀ ਖਬਰ, ਹਾਈਕਮਾਨ ਦੇ ਨਾਲ ਪੰਜਾਬ ਕਾਂਗਰਸ ਦੀ ਅੱਜ ਚਾਰ ਵਜੇ ਮੀਟਿੰਗ ਹੈ। ਜੀ ਹਾਂ, ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵੇ ਹੁਣੀ ਔਰ ਤਮਾਮ ਕਾਫੀ ਜਿਹੜੇ ਨਾਮਵਰ ਲੀਡਰ ਨੇ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਲੀਡਰ ਹਾਈਕਮਾਨ ਦੇ ਨਾਲ ਦਿੱਲੀ ਦੇ ਵਿੱਚ ਅੱਜ ਮੁਲਾਕਾਤ ਕਰਨਗੇ। Punjab ਦੇ ਵਿੱਚ ਕਾਂਗਰਸ ਦੋ ਫਾੜ ਹੋ ਚੁੱਕੀ ਹੈ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦਾ ਧੜਾ ਹੋ ਚੁੱਕਿਆ, ਇੱਕ ਪਾਸੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਦਾ। ਇਹਨਾਂ ਦੋਨਾਂ ਧੜਿਆਂ ਦੀ ਇੱਕ ਦੂਜੇ ਨੂੰ ਬਿਆਨਬਾਜ਼ੀ ਜਿਹੜੀ ਚੱਲ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਲਗਾਤਾਰ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਅਲੱਗ ਤਰ੍ਹਾਂ ਦੀ ਜਿਹੜੀਆਂ ਰੈਲੀਆਂ ਕਰ ਰਹੇ ਨੇ ਔਰ ਨਵਜੀਤ ਜਿਹੜਾ ਨਵਜੋਤ ਸਿੰਘ ਸਿੱਧੂ ਕਰਕੇ ਹੀ ਸਾਡੀ ਅਠੱਤਰ ਤੋਂ ਅਠਾਰਾਂ ਤੇ ਜਿਹੜੀਆਂ Punjab ਵਿੱਚ ਸੀਟਾਂ ਆਈਆਂ ਨੇ। ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ Punjab ਦੇ ਵਿੱਚ ਲੋਕਾਂ ਦੇ ਨਾਲ ਵਿਚਰ ਨਹੀਂ ਰਹੇ ਸੀ ਤੇ ਲੋਕਾਂ ਦੇ ਨਾਲ ਜਿਹੜਾ ਵਿਤਕਰਾ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੀ ਹਾਰ ਹੋਈ ਹੈ। ਇਹਨਾਂ ਦਾ ਜਿਹੜਾ ਇਹਨਾਂ ਦੀ ਜਿਹੜੀ ਸੋਚ ਹੈ, ਉਹਨੂੰ ਵੀ ਨਵਜੋਤ ਸਿੰਘ ਸਿੱਧੂ ਨੇ ਕਈ ਸਵਾਲ ਖੜੇ ਕੀਤੇ ਸੀ, ਜਿਸ ਨੂੰ ਲੈ ਕੇ ਹੁਣ ਦੋਹਾਂ ਦੇ ਵਿੱਚ ਜਿਹੜੀ ਤਲਖੀ ਵੱਧਦੀ ਜਾ ਰਹੀ ਸੀ। ਹਾਲਾਂਕਿ ਰਾਜਾ ਵੜਿੰਗ ਦਾ ਬਿਆਨ ਆਇਆ ਸੀ ਕਿ ਜਿਹੜੇ ਆਪਸ ਦੇ ਵਿੱਚ ਭਾਈਚਾਰਕ ਸਾਡੀ ਸਾਂਝ ਹੈ, ਪਰਿਵਾਰ ਵਿੱਚ ਝਗੜੇ ਹੁੰਦੇ ਹੀ ਰਹਿੰਦੇ ਨੇ, ਪਰ ਅਸੀਂ ਇਕੱਠੇ ਹਾਂ। ਇਸ ਤੇ ਵੀ ਬਿਆਨ ਆ ਚੁੱਕਿਆ ਸੀ ਰਾਜਾ ਵੜਿੰਗ ਦਾ। ਪਰ ਹੁਣ ਹਾਈ ਕਮਾਨ ਨੇ ਮੀਟਿੰਗ ਸੱਦੀ ਹੈ। ਮੀਟਿੰਗ ਦੇ ਵਿੱਚ ਤਿੰਨੇ ਮੇਨ ਲੀਡਰਾਂ ਨੂੰ ਪੁੱਛਿਆ ਜਾਵੇਗਾ ਕੀ ਦਿੱਕਤਾਂ ਨੇ, ਕੀ ਰੌਲਾ ਹੈ, ਕਿਸ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਤਮਾਮ ਜਿਹੜੀਆਂ ਗੱਲਾਂ ਬਾਤਾਂ ਰੱਖੀਆਂ ਜਾਣਗੀਆਂ। ਨਵਜੋਤ ਸਿੰਘ ਸਿੱਧੂ ਆਪਣਾ ਪੱਖ ਰੱਖਣਗੇ, ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਆਪਣਾ ਪੱਖ ਰੱਖਣਗੇ। ਇਥੋਂ ਤੱਕ ਕਿ ਰਾਜਾ ਵੜਿੰਗ ਤੇ ਨਵਜੋਤ ਸਿੰਘ ਸਿੱਧੂ ਨੂੰ ਇਹ ਕਹਿ ਦਿੱਤਾ ਸੀ, ਪ੍ਰਤਾਪ ਸਿੰਘ ਬਾਜਵਾ ਨੇ, ਮਾਫ ਕਰਨਾ, ਪ੍ਰਤਾਪ ਸਿੰਘ ਬਾਜਵਾ ਨੇ ਇਹ ਕਹਿ ਦਿੱਤਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਵੇ, ਇਸ ਨੂੰ ਬਾਹਰਲਾ ਜਿਹੜਾ ਰਸਤਾ ਦਿਖਾ ਦਿੱਤਾ ਜਾਵੇ, ਇਸ ਨੂੰ ਬੋਲਣ ਦਾ ਤਰੀਕਾ ਨਹੀਂ ਹੈਗਾ, ਇਹ ਲੋਕਾਂ ਦੇ ਨਾਲ ਚੰਗੀ ਤਰ੍ਹਾਂ ਨਹੀਂ ਪੇਸ਼ ਆ ਰਿਹਾ, ਆਪਦੀਆਂ ਅਲੱਗ ਰੈਲੀਆਂ ਕਰ ਰਿਹਾ ਹੈ ਔਰ ਜਿਹੜੀ ਤਮਾਮ ਕਾਂਗਰਸ ਦੀ ਜਿਹੜੀ ਯੂਥ ਕਾਂਗਰਸ ਦੀ ਲੀਡਰਸ਼ਿਪ ਆ ਉਸ ਨੂੰ ਤੋੜ ਰਿਹਾ ਹੈ ਤੇ ਲੋਕਾਂ ਨੂੰ ਵੀ ਇਹ ਜੋੜ ਨਹੀਂ ਰਿਹਾ, ਕਾਂਗਰਸ ਪਾਰਟੀ ਦੇ ਨਾਲ ਤੋੜ ਰਿਹਾ। ਪਰ ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਆਪਣਾ ਪੱਖ ਰੱਖਿਆ ਸੀ, ਪ੍ਰਿਯੰਕਾ ਗਾਂਧੀ ਨੂੰ ਜਿਹੜਾ ਆਪਣੇ ਵੱਲੋਂ ਉਹਨਾਂ ਨੇ ਪੱਖ ਰੱਖਿਆ ਸੀ ਕਿ ਮੈਂ ਲੋਕਾਂ ਨੂੰ ਜੋੜ ਰਿਹਾ, ਪਰ ਇਹ ਜੋੜਨ ਨਹੀਂ ਦੇ ਰਹੇ, ਨਾ ਹੀ ਮੈਨੂੰ ਆਪਣੇ ਸੱਦਾ ਪੱਤਰ ਦੇ ਰਹੇ ਨੇ, ਮੀਟਿੰਗਾਂ ਦੇ ਵਿੱਚ ਬੁਲਾਉਂਦੇ ਨੇ, ਨਾ ਹੀ ਰੈਲੀਆਂ ਦੇ ਵਿੱਚ ਮੈਨੂੰ ਸੱਦਾ ਪੱਤਰ ਦਿੰਦੇ ਨੇ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਕਿਤੇ ਨਾ ਕਿਤੇ ਨਾਰਾਜ਼ ਜਿਹੜੇ ਨਜ਼ਰ ਆ ਰਹੇ ਸੀ। ਤਾਂ ਉੱਥੇ ਹੀ ਹੁਣ ਇਹ ਜਿਹੜੀ ਜਿਹੜੀ ਕਾਫੀ ਜਿਹੜੀ ਦੋਹਾਂ ਦੀ ਜਿਹੜੀ ਝਗੜੇ ਦੀ ਗੱਲ ਕਹਿ ਦਈਏ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਨਵਜੋਤ ਸਿੰਘ ਸਿੱਧੂ ਦਾ ਕਾਫੀ ਹੁਣ ਤਲਖੀ ਵੱਧਦੀ ਜਾ ਰਹੀ ਹੈ। ਹਾਈ ਕਮਾਨ ਤੱਕ ਜਿਹੜੀ ਇਹ ਗੱਲ ਪਹੁੰਚ ਚੁੱਕੀ ਹੈ। ਚਾਰ ਵਜੇ ਮੀਟਿੰਗ ਹੋਵੇਗੀ। ਕਿਹੜੇ ਮੁੱਖ ਮੁੱਦੇ ਹੋ ਸਕਦੇ ਨੇ? ਇੱਕ ਤਾਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ, ਜਿਹੜਾ ਇੰਡੀਆ ਗੱਠਜੋੜ ਦੀ ਗੱਲ ਹੋਵੇਗੀ, ਜਿਸ ਤੇ ਨਵਜੋਤ ਸਿੰਘ ਸਿੱਧੂ ਨੇ ਤਾਂ ਸਪਸ਼ਟ ਆਪਣਾ ਕਹਿ ਦਿੱਤਾ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਤੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਹੁਣਾਂ ਨੇ ਇਤਰਾਜ਼ ਜ਼ਾਹਰ ਕੀਤਾ ਸੀ ਕਿ ਸਾਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਅਸੀਂ ਕੀ ਮੂੰਹ ਦੇਖ ਕੇ ਲੋਕਾਂ ਮੂੰਹ ਦਿਖਾ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਤਾਪ ਸਿੰਘ ਬਾਜਵਾ ਔਰ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਜਿਹੜੇ ਸੀਐਮ ਨੇ, ਉਹਨਾਂ ਦਾ ਵੀ ਬਿਆਨ ਆਇਆ ਸੀ ਕਿ ਅਸੀਂ ਨਹੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਾਂਗੇ। ਤਾਂ ਉੱਥੇ ਹੀ ਅੱਜ ਜਿਹੜੀ ਗੱਠਜੋੜ ਦੀ ਗੱਲ ਹੋਵੇਗੀ, ਸੀਟ ਸ਼ੇਅਰਿੰਗ ਦੀ ਗੱਲ ਹੋਵੇਗੀ, ਤੇ ਜਿਹੜਾ ਮੁੱਖ ਮੁੱਦਾ ਹੈ ਮੁੱਖ ਮੁੱਦਾ ਹੈ ਪੰਜਾਬ ਕਾਂਗਰਸ ਦੇ ਜਿਹੜੇ ਤਮਾਮ ਲੀਡਰਾਂ ਦੀ ਤਲਖੀ ਹੈ, ਇੱਕ ਦੂਜੇ ਨਾਲ ਝਗੜੇ ਨੇ, ਇੱਕ ਦੂਜੇ ਨਾਲ ਜਿਹੜੀ ਇਹਨਾਂ ਦੀ ਸਾਂਝ ਨਹੀਂ ਹੈ, ਜਿਸ ਨੂੰ ਸਾਂਝ ਘਟਦੀ ਜਾ ਰਹੀ, ਇਸ ਲੈ ਕੇ ਜਿਸ ਨੂੰ ਲੈ ਕੇ ਉਹ ਵੀ ਚਰਚਾ ਹੋਵੇਗੀ। ਤੇ ਇਸ ਮੀਟਿੰਗ ਦੇ ਵਿੱਚ ਖੜਗੇ, ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੇ ਤਮਾਮ ਕਾਂਗਰਸ ਲੀਡਰ ਦੇ ਜਿਹੜੇ ਉੱਚ ਅਧਿਕਾਰੀ ਔਰ ਉੱਚੇ ਜਿਹੜੇ ਨੇਤਾ ਨੇ, ਆਗੂ ਨੇ, ਉਹ ਵੀ ਮੁਲਾਕਾਤ ਕਰਨਗੇ। ਇਹਨਾਂ ਦੀ ਜਿਹੜੀ ਗੱਲਬਾਤ ਹੋਵੇਗੀ, ਤਮਾਮ ਜਿਹੜੀਆਂ ਗੱਲਾਂ ਬਾਤਾਂ ਇੱਕ ਗੱਠਜੋੜ ਇੰਡੀਆ ਗੱਠਜੋੜ ਤੇ ਹੋਵੇਗੀ, ਦੂਸਰੀ ਆਮ ਆਦਮੀ ਪਾਰਟੀ ਦੇ ਨਾਲ ਸੀਟ ਸ਼ੇਅਰਿੰਗ ਦੀ ਗੱਲ ਹੋ ਸਕਦੀ ਹੈ, ਚੌਵੀ ਦੇ ਇਲੈਕਸ਼ਨ ਦੀ ਗੱਲ ਹੋ ਸਕਦੀ ਹੈ, ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਇਹਨਾਂ ਦਾ ਗੱਠਜੋੜ ਆ, ਜਿਸ ਨੂੰ ਲੈ ਕੇ ਜਿਹੜੀ ਤਲਖੀਆਂ ਨੇ, ਇੱਕ ਦੂਜੇ ਨਾਲ ਨਾਰਾਜ਼ਗੀ ਹੈ, ਉਹ ਵੀ ਜਿਹੜਾ ਸਪਸ਼ਟੀਕਰਨ ਹੋ ਸਕਦਾ ਹੈ। ਪਰ ਮੁੱਖ ਹੈ ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵੇ ਦਾ ਜਿਹੜਾ ਝਗੜਾ ਹੈ, ਤਲਖੀ ਵੱਧ ਰਹੀ ਹੈ, ਉਸ ਤੇ ਵੀ ਹੋ ਸਕਦਾ ਇਹਨਾਂ ਦੀ ਕਲਾਸ ਲੱਗ ਸਕਦੀ ਹੈ। ਸਵਾਗਤ ਹੈ ਬਣੇ ਹੋਏ Harf Punjab TV ਦੇ ਨਾਲ ਮੈਂ ਤਰਨਦੀਪ ਸਿੰਘ। ਵੱਡੀ ਖਬਰ, ਹਾਈਕਮਾਨ ਦੇ ਨਾਲ ਪੰਜਾਬ ਕਾਂਗਰਸ ਦੀ ਅੱਜ ਚਾਰ ਵਜੇ ਮੀਟਿੰਗ ਹੈ। ਜੀ ਹਾਂ, ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵੇ ਹੁਣੀ ਔਰ ਤਮਾਮ ਕਾਫੀ ਜਿਹੜੇ ਨਾਮਵਰ ਲੀਡਰ ਨੇ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਲੀਡਰ ਹਾਈ ਕਮਾਨ ਦੇ ਨਾਲ ਦਿੱਲੀ ਦੇ ਵਿੱਚ ਅੱਜ ਮੁਲਾਕਾਤ ਕਰਨਗੇ। Punjab ਦੇ ਵਿੱਚ ਕਾਂਗਰਸ ਦੋ ਫਾੜ ਹੋ ਚੁੱਕੀ ਹੈ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦਾ ਧੜਾ ਹੋ ਚੁੱਕਿਆ, ਇੱਕ ਪਾਸੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਦਾ। ਇਹਨਾਂ ਦੋਨਾਂ ਧੜਿਆਂ ਦੀ ਇੱਕ ਦੂਜੇ ਨੂੰ ਬਿਆਨਬਾਜ਼ੀ ਜਿਹੜੀ ਚੱਲ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਲਗਾਤਾਰ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਅਲੱਗ ਤਰ੍ਹਾਂ ਦੀ ਜਿਹੜੀਆਂ ਰੈਲੀਆਂ ਕਰ ਰਹੇ ਨੇ ਔਰ ਨਵਜੀਤ ਜਿਹੜਾ ਨਵਜੋਤ ਸਿੰਘ ਸਿੱਧੂ ਕਰਕੇ ਹੀ ਸਾਡੀ ਅਠੱਤਰ ਤੋਂ ਅਠਾਰਾਂ ਤੇ ਜਿਹੜੀਆਂ Punjab ਵਿੱਚ ਸੀਟਾਂ ਆਈਆਂ ਨੇ। ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ Punjab ਦੇ ਵਿੱਚ ਲੋਕਾਂ ਦੇ ਨਾਲ ਵਿਚਰ ਨਹੀਂ ਰਹੇ ਸੀ ਤੇ ਲੋਕਾਂ ਦੇ ਨਾਲ ਜਿਹੜਾ ਵਿਤਕਰਾ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੀ ਹਾਰ ਹੋਈ ਹੈ। ਇਹਨਾਂ ਦਾ ਜਿਹੜਾ ਇਹਨਾਂ ਦੀ ਜਿਹੜੀ ਸੋਚ ਹੈ, ਉਹਨੂੰ ਵੀ ਨਵਜੋਤ ਸਿੰਘ ਸਿੱਧੂ ਨੇ ਕਈ ਸਵਾਲ ਖੜੇ ਕੀਤੇ ਸੀ, ਜਿਸ ਨੂੰ ਲੈ ਕੇ ਹੁਣ ਦੋਹਾਂ ਦੇ ਵਿੱਚ ਜਿਹੜੀ ਤਲਖੀ ਵੱਧਦੀ ਜਾ ਰਹੀ ਸੀ। ਹਾਲਾਂਕਿ ਰਾਜਾ ਵੜਿੰਗ ਦਾ ਬਿਆਨ ਆਇਆ ਸੀ ਕਿ ਜਿਹੜੇ ਆਪਸ ਦੇ ਵਿੱਚ ਭਾਈਚਾਰਕ ਸਾਡੀ ਸਾਂਝ ਹੈ, ਪਰਿਵਾਰ ਵਿੱਚ ਝਗੜੇ ਹੁੰਦੇ ਹੀ ਰਹਿੰਦੇ ਨੇ, ਪਰ ਅਸੀਂ ਇਕੱਠੇ ਹਾਂ। ਇਸ ਤੇ ਵੀ ਬਿਆਨ ਆ ਚੁੱਕਿਆ ਸੀ ਰਾਜਾ ਵੜਿੰਗ ਦਾ। ਪਰ ਹੁਣ ਹਾਈ ਕਮਾਨ ਨੇ ਮੀਟਿੰਗ ਸੱਦੀ ਹੈ। ਮੀਟਿੰਗ ਦੇ ਵਿੱਚ ਤਿੰਨੇ ਮੇਨ ਲੀਡਰਾਂ ਨੂੰ ਪੁੱਛਿਆ ਜਾਵੇਗਾ ਕੀ ਦਿੱਕਤਾਂ ਨੇ, ਕੀ ਰੌਲਾ ਹੈ, ਕਿਸ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਤਮਾਮ ਜਿਹੜੀਆਂ ਗੱਲਾਂ ਬਾਤਾਂ ਰੱਖੀਆਂ ਜਾਣਗੀਆਂ, ਨਵਜੋਤ ਸਿੰਘ ਸਿੱਧੂ ਆਪਣਾ ਪੱਖ ਰੱਖਣਗੇ, ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਆਪਣਾ ਪੱਖ ਰੱਖਣਗੇ। ਇਥੋਂ ਤੱਕ ਕਿ ਰਾਜਾ ਵੜਿੰਗ ਤੇ ਨਵਜੋਤ ਸਿੰਘ ਸਿੱਧੂ ਨੂੰ ਇਹ ਕਹਿ ਦਿੱਤਾ ਸੀ, ਪ੍ਰਤਾਪ ਸਿੰਘ ਬਾਜਵਾ ਨੇ, ਮਾਫ ਕਰਨਾ, ਪ੍ਰਤਾਪ ਸਿੰਘ ਬਾਜਵਾ ਨੇ ਇਹ ਕਹਿ ਦਿੱਤਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਵੇ, ਇਸ ਨੂੰ ਬਾਹਰਲਾ ਜਿਹੜਾ ਰਸਤਾ ਦਿਖਾ ਦਿੱਤਾ ਜਾਵੇ, ਇਸ ਨੂੰ ਬੋਲਣ ਦਾ ਤਰੀਕਾ ਨਹੀਂ ਹੈਗਾ, ਇਹ ਲੋਕਾਂ ਦੇ ਨਾਲ ਚੰਗੀ ਤਰ੍ਹਾਂ ਨਹੀਂ ਪੇਸ਼ ਆ ਰਿਹਾ, ਆਪਦੀਆਂ ਅਲੱਗ ਰੈਲੀਆਂ ਕਰ ਰਿਹਾ ਹੈ ਔਰ ਜਿਹੜੀ ਤਮਾਮ ਕਾਂਗਰਸ ਦੀ ਜਿਹੜੀ ਯੂਥ ਕਾਂਗਰਸ ਦੀ ਲੀਡਰਸ਼ਿਪ ਆ ਉਸ ਨੂੰ ਤੋੜ ਰਿਹਾ ਹੈ ਤੇ ਲੋਕਾਂ ਨੂੰ ਵੀ ਇਹ ਜੋੜ ਨਹੀਂ ਰਿਹਾ, ਕਾਂਗਰਸ ਪਾਰਟੀ ਦੇ ਨਾਲ ਤੋੜ ਰਿਹਾ। ਪਰ ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਆਪਣਾ ਪੱਖ ਰੱਖਿਆ ਸੀ, ਪ੍ਰਿਯੰਕਾ ਗਾਂਧੀ ਨੂੰ ਜਿਹੜਾ ਆਪਣੇ ਵੱਲੋਂ ਉਹਨਾਂ ਨੇ ਪੱਖ ਰੱਖਿਆ ਸੀ ਕਿ ਮੈਂ ਲੋਕਾਂ ਨੂੰ ਜੋੜ ਰਿਹਾ, ਪਰ ਇਹ ਜੋੜਨ ਨਹੀਂ ਦੇ ਰਹੇ, ਨਾ ਹੀ ਮੈਨੂੰ ਆਪਣੇ ਸੱਦਾ ਪੱਤਰ ਦੇ ਰਹੇ ਨੇ, ਮੀਟਿੰਗਾਂ ਦੇ ਵਿੱਚ ਬੁਲਾਉਂਦੇ ਨੇ, ਨਾ ਹੀ ਰੈਲੀਆਂ ਦੇ ਵਿੱਚ ਮੈਨੂੰ ਸੱਦਾ ਪੱਤਰ ਦਿੰਦੇ ਨੇ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਕਿਤੇ ਨਾ ਕਿਤੇ ਨਾਰਾਜ਼ ਜਿਹੜੇ ਨਜ਼ਰ ਆ ਰਹੇ ਸੀ। ਤਾਂ ਉੱਥੇ ਹੀ ਹੁਣ ਇਹ ਜਿਹੜੀ ਜਿਹੜੀ ਕਾਫੀ ਜਿਹੜੀ ਦੋਹਾਂ ਦੀ ਜਿਹੜੀ ਝਗੜੇ ਦੀ ਗੱਲ ਕਹਿ ਦਈਏ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਨਵਜੋਤ ਸਿੰਘ ਸਿੱਧੂ ਦਾ ਕਾਫੀ ਹੁਣ ਤਲਖੀ ਵੱਧਦੀ ਜਾ ਰਹੀ ਹੈ। ਹਾਈ ਕਮਾਨ ਤੱਕ ਜਿਹੜੀ ਇਹ ਗੱਲ ਪਹੁੰਚ ਚੁੱਕੀ ਹੈ। ਚਾਰ ਵਜੇ ਮੀਟਿੰਗ ਹੋਵੇਗੀ। ਕਿਹੜੇ ਮੁੱਖ ਮੁੱਦੇ ਹੋ ਸਕਦੇ ਨੇ? ਇੱਕ ਤਾਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ, ਜਿਹੜਾ ਇੰਡੀਆ ਗੱਠਜੋੜ ਦੀ ਗੱਲ ਹੋਵੇਗੀ, ਜਿਸ ਤੇ ਨਵਜੋਤ ਸਿੰਘ ਸਿੱਧੂ ਨੇ ਤਾਂ ਸਪਸ਼ਟ ਆਪਣਾ ਕਹਿ ਦਿੱਤਾ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਤੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਹੁਣਾਂ ਨੇ ਇਤਰਾਜ਼ ਜ਼ਾਹਰ ਕੀਤਾ ਸੀ ਕਿ ਸਾਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਅਸੀਂ ਕੀ ਮੂੰਹ ਦੇਖ ਕੇ ਲੋਕਾਂ ਮੂੰਹ ਦਿਖਾ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਤਾਪ ਸਿੰਘ ਬਾਜਵਾ ਔਰ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਜਿਹੜੇ ਸੀਐਮ ਨੇ, ਉਹਨਾਂ ਦਾ ਵੀ ਬਿਆਨ ਆਇਆ ਸੀ ਕਿ ਅਸੀਂ ਨਹੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਾਂਗੇ। ਤਾਂ ਉੱਥੇ ਹੀ ਅੱਜ ਜਿਹੜੀ ਗੱਠਜੋੜ ਦੀ ਗੱਲ ਹੋਵੇਗੀ, ਸੀਟ ਸ਼ੇਅਰਿੰਗ ਦੀ ਗੱਲ ਹੋਵੇਗੀ ਤੇ ਜਿਹੜਾ ਮੁੱਖ ਮੁੱਦਾ ਹੈ, ਮੁੱਖ ਮੁੱਦਾ ਹੈ ਪੰਜਾਬ ਕਾਂਗਰਸ ਦੇ ਜਿਹੜੇ ਤਮਾਮ ਲੀਡਰਾਂ ਦੀ ਤਲਖੀ ਹੈ, ਇੱਕ ਦੂਜੇ ਨਾਲ ਝਗੜੇ ਨੇ, ਇੱਕ ਦੂਜੇ ਨਾਲ ਜਿਹੜੀ ਇਹਨਾਂ ਦੀ ਸਾਂਝ ਨਹੀਂ ਹੈ, ਜਿਸ ਨੂੰ ਸਾਂਝ ਘਟਦੀ ਜਾ ਰਹੀ, ਇਸ ਲੈ ਕੇ ਜਿਸ ਨੂੰ ਲੈ ਕੇ ਉਹ ਵੀ ਚਰਚਾ ਹੋਵੇਗੀ। ਤੇ ਇਸ ਮੀਟਿੰਗ ਦੇ ਵਿੱਚ ਖੜਗੇ, ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੇ ਤਮਾਮ ਕਾਂਗਰਸ ਲੀਡਰ ਦੇ ਜਿਹੜੇ ਉੱਚ ਅਧਿਕਾਰੀ ਔਰ ਉੱਚੇ ਜਿਹੜੇ ਨੇਤਾ ਨੇ, ਆਗੂ ਨੇ, ਉਹ ਵੀ ਮੁਲਾਕਾਤ ਕਰਨਗੇ। ਇਹਨਾਂ ਦੀ ਜਿਹੜੀ ਗੱਲਬਾਤ ਹੋਵੇਗੀ, ਤਮਾਮ ਜਿਹੜੀਆਂ ਗੱਲਾਂ ਬਾਤਾਂ ਇੱਕ ਗੱਠਜੋੜ ਇੰਡੀਆ ਗੱਠਜੋੜ ਤੇ ਹੋਵੇਗੀ, ਦੂਸਰੀ ਆਮ ਆਦਮੀ ਪਾਰਟੀ ਦੇ ਨਾਲ ਸੀਟ ਸ਼ੇਅਰਿੰਗ ਦੀ ਗੱਲ ਹੋ ਸਕਦੀ ਹੈ, ਚੌਵੀ ਦੇ ਇਲੈਕਸ਼ਨ ਦੀ ਗੱਲ ਹੋ ਸਕਦੀ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਇਹਨਾਂ ਦਾ ਗੱਠਜੋੜ ਆ, ਜਿਸ ਨੂੰ ਲੈ ਕੇ ਜਿਹੜੀ ਤਲਖੀਆਂ ਨੇ, ਇੱਕ ਦੂਜੇ ਨਾਲ ਨਾਰਾਜ਼ਗੀ ਹੈ, ਉਹ ਵੀ ਜਿਹੜਾ ਸਪਸ਼ਟੀਕਰਨ ਹੋ ਸਕਦਾ ਹੈ। ਪਰ ਮੁੱਖ ਹੈ ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵੇ ਦਾ ਜਿਹੜਾ ਝਗੜਾ ਹੈ, ਤਲਖੀ ਵੱਧ ਰਹੀ ਹੈ, ਉਸ ਤੇ ਵੀ ਹੋ ਸਕਦਾ ਇਹਨਾਂ ਦੀ ਕਲਾਸ ਲੱਗ ਸਕਦੀ ਹੈ।